ਬੁੱਲ੍ਹੇ ਕੋਲੋਂ ਚੁੱਲ੍ਹਾ ਚੰਗਾ, ਜਿਸ ਉੱਪਰ ਤਾਮ ਪਕਾਈ ਦਾ। ਰਲ ਫਕੀਰਾਂ ਮਜਲਸ ਕੀਤੀ, ਪੋਰਾ ਪੋਰਾ ਖਾਈਦਾ, ਪੋਰਾ ਪੋਰਾ ਖਾਈਦਾ। ਨਾ ਖੁਦਾ ਮਸੀਤੇ ਲਭਦਾ ਤੇ ਨਾ ਹੀ ਖੁਦਾ ਵਿੱਚ ਕਾਬੇ, ਨਾ ਖੁਦਾ ਕੁਰਾਨ ਕਿਤਾਬਾਂ, ਨਾ ਖੁਦਾ ਨਮਾਜ਼ੇ, ਤੇ ਨਾ ਖੁਦਾ ਮੈਂ ਤੀਰਥ ਡਿੱਠਾ, ਐਵੇਂ ਪੈਂਡੇ ਝਾਕੇ। ਉਹ ਬੁੱਲ੍ਹਿਆ ਜਦ ਮੁਰਸ਼ਿਦ ਮਿਲ ਗਿਆ, ਟੁੱਟੇ ਸਭ ਤਕਾਦੇ, ਟੁੱਟੇ ਸਭ ਤਕਾਦੇ। ਮੱਕੇ ਗਿਆ ਗੱਲ ਮੁੱਕਦੀ ਨਾਹੀ, ਮੱਕੇ ਗਿਆ ਗੱਲ ਮੁੱਕਦੀ ਨਾਹੀ, ਭਾਵੇਂ ਸੌ ਸੌ ਜੁੰਮੇ ਪੜ੍ਹ ਆਈਏ। ਤੇ ਗੰਗਾ ਗਿਆ ਗੱਲ ਮੁੱਕਦੀ ਨਾਹੀ, ਭਾਵੇਂ ਸੌ ਸੌ ਗੋਤੇ ਖਾਈਏ। ਗਿਆ ਗਿਆ ਗੱਲ ਮੁੱਕਦੀ ਨਾਹੀ, ਭਾਵੇਂ ਸੌ ਸੌ ਪੰਡ ਪੜ੍ਹਾਈਏ। ਉਹ ਬੁੱਲ੍ਹਿਆ ਗੱਲ ਤਾਈਓਂ ਮੁੱਕਦੀ, ਜਦੋਂ ਮੈਂ ਨੂੰ ਦਿਲੋਂ ਗਵਾਈਏ, ਜਦੋਂ ਮੈਂ ਨੂੰ ਦਿਲੋਂ ਗਵਾਈਏ। ਕਿੱਥੇ ਹੈ ਸੁਲਤਾਨ ਸਿਕੰਦਰ, ਮੌਤ ਨਾ ਛੱਡੇ ਪੀਰ ਪੈਗੰਬਰ, ਤੇ ਸਭੇ ਛੱਡ ਗਏ ਅਡੰਬਰ, ਕੋਈ ਇੱਥੇ ਪਾਇਦਾਰ ਨਹੀਂ। ਉੱਠ ਜਾਗ ਘੁਰਾੜੇ ਮਾਰ ਨਹੀਂ, ਉੱਠ ਜਾਗ ਘੁਰਾੜੇ ਮਾਰ ਨਹੀਂ। Bulleh Shah ਚੱਲ ਉੱਥੇ ਚੱਲੀਏ, ਜਿੱਥੇ ਸਾਰੇ ਹੋਵਣ ਅੰਨ੍ਹੇ, ਤੇ ਨਾ ਹੀ ਕੋਈ ਸਾਡੀ ਜਾਤ ਪਛਾਣੇ, ਤੇ ਨਾ ਹੀ ਸਾਨੂੰ ਕੋਈ ਮੰਨੇ। ਵਾਹ ਵਾਹ ਆਪ ਮੁਹੰਮਦ ਆਪਣੀ ਆਦਮ ਸ਼ਕਲ ਬਣਾਵੇ, ਆਪੇ ਰੋਜ਼ ਅਜ਼ਲ ਦਾ ਮਾਲਿਕ ਆਪੇ ਸ਼ਫੀ ਹੋ ਜਾਵੇ, ਆਪੇ ਰੋਜ਼ ਹਸਰ ਦਾ ਕਾਜੀ ਆਪੇ ਹੁਕਮ ਸੁਣਾਵੇ, ਆਪੇ ਚਾ ਸ਼ਿਕਾਇਤ ਕਰਦਾ ਆਪੇ ਦੀਦਾਰ ਕਰਾਵੇ, ਆਪੇ ਦੀਦਾਰ ਕਰਾਵੇ। ਸੂਲੀ ਉੱਤੇ ਚੜ੍ਹਨਾ ਔਖਾ, ਸ਼ਾਮ ਸਵੇਰੇ ਮਰਨਾ ਔਖਾ, ਮੂੰਹ ਤੇ ਹਰ ਕੋਈ ਕਰ ਲੈਂਦਾ ਏ, ਉਹ ਯਾਦ ਦਿਲਾਂ ਵਿੱਚ ਕਰਨਾ ਔਖਾ। ਸ਼ਮਾ ਦਾ ਦੀਵਾਨਾ ਤਾਂ ਹਰ ਕੋਈ ਏ, ਸ਼ਮਾ ਦਾ ਦੀਵਾਨਾ ਤਾਂ ਹਰ ਕੋਈ ਏ, ਤੇ ਵਾਂਗ ਪਤੰਗਾਂ ਸੜਨਾ ਔਖਾ। ਗੈਰਾਂ ਨਾਲ ਤੇ ਹਰ ਕੋਈ ਲੜ ਲੈਂਦਾ, ਯਾਰ ਦਿਲਾਂ ਵਿੱਚ ਲੜਨਾ ਔਖਾ। ਤੇ ਇੱਥੇ ਹਰ ਕੋਈ ਤਾਰੂ ਬਣ ਬੈਠਾ ਏ, ਇੱਥੇ ਹਰ ਕੋਈ ਤਾਰੂ ਬਣ ਬੈਠਾ ਏ, ਇਸ਼ਕ ਸਮੁੰਦਰੇ ਤਰਨਾ ਔਖਾ। ਜਿੱਤ ਪਿਆਰੀ ਸਭ ਨੂੰ ਯਾਰੋ, ਜਿੱਤ ਪਿਆਰੀ ਸਭ ਨੂੰ ਯਾਰੋ, ਪਰ ਯਾਰ ਦੀ ਖਾਤਰ ਹਰਨਾ ਔਖਾ, ਯਾਰ ਦੀ ਖਾਤਰ ਹਰਨਾ ਔਖਾ।
ਕਿਸੇ ਨੇ ਪੁੱਛਿਆ baba Bulleh Shah ਜੀ ਨੂੰ ਕਿ ਸ਼ਹਿਰ ਲਾਹੌਰ ਦੇ ਵਿੱਚ ਕਿੰਨੇ ਬੂਹੇ ਤੇ ਕਿੰਨੀਆਂ ਬਾਰੀਆਂ ਨੇ, ਕਿੰਨੀਆਂ ਖੂਹੀਆਂ ਦਾ ਪਾਣੀ ਮਿੱਠਾ ਤੇ ਕਿੰਨੀਆਂ ਖਾਰੀਆਂ ਨੇ, ਕਿੰਨੀਆਂ ਇੱਟਾਂ ਤਿੜਕੀਆਂ ਤੇ ਕਿੰਨੀਆਂ ਸਾਰੀਆਂ ਨੇ। ਉਹ ਦੱਸ ਖਾਂ ਬੁੱਲ੍ਹਿਆ, ਸ਼ਹਿਰ ਲਾਹੌਰ ਵਿੱਚ ਕਿੰਨੀਆਂ ਕੁੜੀਆਂ ਵਿਆਹੀਆਂ ਤੇ ਕਿੰਨੀਆਂ ਕੁਆਰੀਆਂ ਨੇ, ਕਿੰਨੀਆਂ ਕੁੜੀਆਂ ਵਿਆਹੀਆਂ ਤੇ ਕਿੰਨੀਆਂ ਕੁਆਰੀਆਂ ਨੇ। Baba Bulleh Shah ਜੀ ਨੇ ਕਿਹਾ, ਸ਼ਹਿਰ ਲਾਹੌਰ ਵਿੱਚ ਲੱਖਾਂ ਬੂਹੇ ਤੇ ਕਰੋੜਾਂ ਬਾਰੀਆਂ ਨੇ, ਜਿਨ੍ਹਾਂ ਖੂਹੀਆਂ ਦਾ ਪਾਣੀ ਪੀਤਾ ਸੋਹਣੀ ਨੇ ਉਹ ਮਿੱਠੀਆਂ ਨੇ ਤੇ ਬਾਕੀ ਖਾਰੀਆਂ ਨੇ, ਤੇ ਜਿਨ੍ਹਾਂ ਇੱਟਾਂ ਤੇ ਪੈਰ ਰੱਖਿਆ ਸੱਸੀ ਨੇ ਉਹ ਤਿੜਕ ਗਈਆਂ ਨੇ, ਬਾਕੀ ਸਾਰੀਆਂ ਨੇ, ਤੇ ਜਿਨ੍ਹਾਂ ਨੂੰ ਮਿਲ ਗਏ ਆਪਣੇ ਰਾਂਝੇ ਉਹੀ ਵਿਆਹੀਆਂ ਨੇ, ਬਾਕੀ ਸਭ ਕੁਆਰੀਆਂ ਨੇ, ਬਾਕੀ ਸਭ ਕੁਆਰੀਆਂ ਨੇ। ਬਸ ਕਰ ਬੁੱਲ੍ਹਿਆ ਬਸ ਕਰ, ਹੁਣ ਮੋੜ ਕਲਮ ਦਾ ਘੋੜਾ, ਸਾਰੀ ਉਮਰ ਦੁੱਖ ਨਹੀਂ ਮੁੱਕਦੇ ਤੇ ਵਰਕਾ ਰਹਿ ਗਿਆ ਥੋੜਾ, ਵਰਕਾ ਰਹਿ ਗਿਆ ਥੋੜਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੇ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।